ਸੋ ਮੈਂ ਤੁਹਾਨੂੰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਬਾਰੇ ਦੱਸਣਾ ਚਾਹੁੰਦਾ ਵੀ ਜਿਹੜੀ ਸੰਸਥਾ ਵਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ, ਇਹ ਆਪਣੇ ਮਸੀਹ ਭਾਈਚਾਰੇ ਲਈ ਕੰਮ ਕਰਦੀ ਆ। ਜਿੱਥੇ ਕਿਤੇ ਵੀ ਸਾਡੇ ਮਸੀਹ ਭਾਈਚਾਰੇ ਦੇ ਨਾਲ ਧੱਕਾ ਹੁੰਦਾ ਵਾ, ਅਨਿਆਏ ਹੁੰਦਾ ਵਾ, ਉੱਥੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਡਟ ਕੇ ਵਿਰੋਧੀਆਂ ਦਾ ਸਾਹਮਣਾ ਕਰਦੀ ਆ ਔਰ ਪਰਮੇਸ਼ਵਰ ਦੇ ਲੋਕਾਂ ਦੇ ਲਈ ਅਸੀਂ ਹਮੇਸ਼ਾ ਖੜੇ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਵਿਸਥਾਰ ਉਸ ਆਦਮੀ ਨੇ ਕੀਤਾ, ਉਸ ਪਰਮੇਸ਼ਵਰ ਦੇ ਦਾਸ ਨੇ ਕੀਤਾ ਵੀ ਜਿਨ੍ਹਾਂ ਨੇ ਅੱਜ ਤੱਕ ਵੀ ਕਿਸੇ ਵੀ ਕੰਮ ਨੂੰ ਹੱਥ ਪਾਇਆ, ਸਾਰੇ ਕੰਮਾਂ 'ਚ ਪਾਸ ਹੋਏ ਨੇ। ਪਰਮੇਸ਼ਵਰ ਨੇ ਉਹਨਾਂ ਨੂੰ ਆਸ਼ੀਸ਼ ਬਰਕਤ ਦਿੱਤੀ ਹਰ ਕੰਮ ਦੇ ਵਿੱਚ। ਉਹਨਾਂ ਦਾ ਨਾਮ ਹੈ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ। ਸੋ ਆਪਾਂ ਸਭ ਨੂੰ ਪਤਾ ਵੀ ਪਿਛਲੇ ਸਮੇਂ ਦੇ ਵਿੱਚ ਅਗਰ ਆਪਾਂ ਸਾਲ ਦੋ ਸਾਲ ਪਿੱਛੇ ਚੱਲ ਜਾਈਏ, ਪੰਜਾਬ ਦੇ ਵਿੱਚ ਇੱਦਾਂ ਦਾ ਮਾਹੌਲ ਪੈਦਾ ਕਰ ਦਿੱਤਾ ਗਿਆ ਸੀ, ਜਿਹੜੇ ਮਸੀਹ ਵਿਰੋਧੀ ਲੋਕ ਨੇ, ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ, ਪੰਜਾਬ ਦੀ ਅਖੰਡਤਾ ਨੂੰ, ਭਾਈਚਾਰੇ ਨੂੰ ਢਾਹ ਲਾਉਣਾ ਚਾਹੁੰਦੇ ਨੇ, ਉਹਨਾਂ ਨੇ ਇੱਦਾਂ ਦਾ ਮਾਹੌਲ ਪੰਜਾਬ 'ਚ ਬਣਾਤਾ ਵੀ ਅਗਰ ਕੋਈ ਪਾਸਟਰ, ਅਗਰ ਕੋਈ ਪਰਮੇਸ਼ਵਰ ਦਾ ਦਾਸ ਕਿਸੇ ਪਿੰਡ 'ਚ ਵੜੇਗਾ, ਉਹਦੀ ਲੱਤਾਂ ਵੱਢ ਦਿੱਤੀਆਂ ਜਾਣਗੀਆਂ। ਔਰ ਬੜਾ ਸਹਿਮ ਦਾ ਮਾਹੌਲ ਸੀ ਪੰਜਾਬ ਦੇ ਵਿੱਚ। ਸਾਡੇ ਪਰਮੇਸ਼ਵਰ ਦੇ ਦਾਸਾਂ ਨੂੰ ਬਹੁਤ ਵੱਡਾ ਖਤਰਾ ਜਿਹੜਾ ਚੱਲ ਰਿਹਾ ਸੀ ਉਹਨਾਂ ਦੇ ਉੱਪਰ। ਔਰ ਮਸੀਹ ਵਿਰੋਧੀ ਤਾਕਤਾਂ ਜਿਹੜੀਆਂ ਸੀ, ਉਹ ਕਹਿੰਦੇ ਸੀ ਵੀ ਮਸੀਹ ਨੂੰ ਔਰ ਮਸੀਹ ਦੇ ਲੋਕਾਂ ਨੂੰ ਅਸੀਂ ਪੰਜਾਬ ਚੋਂ ਖਤਮ ਕਰ ਦੇਣਾ। ਸੋ ਉਸ ਮਾਹੌਲ ਨੂੰ ਦੇਖਦੇ ਹੋਏ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੇ ਇੱਕ ਕਮੇਟੀ ਦਾ ਗਠਨ ਕੀਤਾ, ਜਿਹਦਾ ਨਾਮ ਰੱਖਿਆ ਗਿਆ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ। ਔਰ ਤੁਸੀਂ ਸਭ ਜਾਣਦੇ ਹੋ, ਖਾਂਬਰਾ ਚਰਚ ਦੇ ਵਿੱਚ ਲੱਖਾਂ ਦੇ ਹਿਸਾਬ ਦੇ ਨਾਲ ਲੋਕ ਆਉਂਦੇ ਨੇ। ਸਾਡੀਆਂ ਜਿਹੜੀਆਂ ਚਰਚ ਦੀਆਂ ਬ੍ਰਾਂਚਾਂ ਵਾ, ਤੁਹਾਡੇ ਬਟਾਲੇ ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਲੋਕ ਆਉਂਦੇ ਨੇ। ਗੁਰਦਾਸਪੁਰ 'ਚ ਦੇਖ ਲਈਏ, ਉੱਥੇ ਸੱਤਰ ਹਜ਼ਾਰ ਲੋਕ ਆਉਂਦੇ ਨੇ। ਅਗਰ ਤੁਹਾਡਾ ਪਠਾਨਕੋਟ ਦੇਖ ਲਈਏ, ਉੱਥੇ ਪੰਜ ਤੋਂ ਦਸ ਹਜ਼ਾਰ ਲੋਕ ਆਉਂਦੇ ਨੇ। ਔਰ ਸਾਡੇ ਜਿਹੜੇ ਪਰਮੇਸ਼ਵਰ ਦੇ ਦਾਸ ਸਾਡੇ ਅਪੋਸਟਲ ਜੀ ਦੇ ਨਾਲ ਜੁੜੇ ਨੇ, ਉਹਨਾਂ ਦੀਆਂ ਵੀ ਚਰਚਾਂ ਪ੍ਰਭੂ ਦੀ ਕਿਰਪਾ ਦੇ ਨਾਲ ਪੂਰੀਆਂ ਬਲੈਸ ਆ। ਔਰ ਮੈਂ ਫਾਦਰ ਸਾਹਿਬ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਸਾਨੂੰ ਕਮੇਟੀ ਕੋਈ ਬਣਾਉਣ ਦੀ ਲੋੜ ਨਹੀਂ ਆ, ਸਾਡੀਆਂ ਚਰਚਾਂ ਤੇ ਬਲੈਸ ਆ। ਅਗਰ ਸਾਡੀ ਚਰਚ ਦੇ ਉੱਪਰ ਕੋਈ ਅਟੈਕ ਕਰੇਗਾ, ਉਹਨੂੰ ਮੂੰਹ ਤੋੜਵਾਂ ਜਵਾਬ ਅਸੀਂ ਦੇ ਸਕਦੇ।
ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਆਪਣੀ ਚਰਚ ਦੀ ਕੋਈ ਟੈਨਸ਼ਨ ਨਹੀਂ ਕਰ ਰਿਹਾ, ਮੈਂ ਪਰਮੇਸ਼ਵਰ ਦੇ ਦਾਸ ਜਿਹੜੇ ਪਿੰਡਾਂ 'ਚ ਸੇਵਾ ਕਰਦੇ ਨੇ, ਜਿਨ੍ਹਾਂ ਕੋਲ ਸੌ ਲੋਕ ਨੇ, ਜਿਨ੍ਹਾਂ ਕੋਲ ਦੋ ਸੌ ਲੋਕ ਨੇ, ਪੰਜ ਸੌ ਲੋਕ ਨੇ, ਮੈਂ ਉਹਨਾਂ ਲਈ ਇੱਕ ਕਮੇਟੀ ਤਿਆਰ ਕਰ ਰਿਹਾ ਔਰ ਤੁਹਾਡੇ ਸਾਰਿਆਂ ਦੀ ਸੇਵਾ ਲਈ ਕਮੇਟੀ ਤਿਆਰ ਕੀਤੀ ਗਈ। ਔਰ ਅੱਜ ਤੁਸੀਂ ਦੇਖਦੇ ਹੋ, ਜਿੱਥੇ ਵੀ ਮਸੀਹ ਭਾਈਚਾਰੇ ਤੇ ਅਤਿਆਚਾਰ ਹੁੰਦਾ, ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਬੋਲਿਆ ਜਾਂਦਾ, ਪਰਮੇਸ਼ਵਰ ਦੇ ਦਾਸਾਂ ਨੂੰ ਮਾਰਿਆ ਕੁੱਟਿਆ ਜਾਂਦਾ, ਉੱਥੇ ਅੱਗੇ ਆ ਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਕੰਮ ਕਰਦੀ ਹੈ। ਔਰ ਇਹ ਜਿੰਨੀ ਟੀਮ ਆ, ਇਹ ਤੁਹਾਡੀ ਸਾਰੀ ਸੇਵਾ 'ਚ ਹਾਜ਼ਰ ਆ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਰ ਉਸ ਛੋਟੇ ਤੋਂ ਛੋਟੇ ਪਰਮੇਸ਼ਵਰ ਦੇ ਦਾਸ ਦੇ ਨਾਲ ਖੜੀ ਆ ਜਿਹੜਾ ਪ੍ਰਭੂ ਦਾ ਕੰਮ ਕਰ ਰਿਹਾ। ਆਪਣੇ ਮਸੀਹ ਭਾਈਚਾਰੇ ਦੇ ਨਾਲ ਅਸੀਂ ਖੜੇ ਆ, ਆਪਣੇ ਲੋਕਾਂ ਦੇ ਨਾਲ ਅਸੀਂ ਖੜੇ ਆ। ਪਰ ਮੈਂ ਇਸ ਮੰਚ ਤੋਂ ਵਿਰੋਧੀਆਂ ਨੂੰ ਵੀ ਦੱਸਣਾ ਚਾਹੁੰਦਾ ਵੀ ਅਗਰ ਤੁਹਾਡੇ ਦਿਮਾਗ 'ਚ ਕੋਈ ਭੁਲੇਖਾ ਹੋਵੇ, ਅਗਰ ਤੁਹਾਨੂੰ ਲੱਗਦਾ ਹੋਵੇ ਵੀ ਮਸੀਹ ਭਾਈਚਾਰੇ ਨੂੰ ਤੁਸੀਂ ਢਾਹ ਲਾ ਦਿਓਗੇ, ਪੰਜਾਬ ਦੀ ਅਖੰਡਤਾ ਨੂੰ, ਪੰਜਾਬ ਦੇ ਭਾਈਚਾਰਕ ਸਾਂਝ ਨੂੰ ਤੁਸੀਂ ਖਰਾਬ ਕਰ ਦਿਓਗੇ, ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਅੱਗੇ ਖੜੀ ਹੈ। ਔਰ ਹੁਣ ਇਹਨਾਂ ਲੋਕਾਂ ਨੂੰ ਬਖਸ਼ਿਆ ਨਹੀਂ ਜਾਏਗਾ। ਪਿਛਲੇ ਸਮੇਂ ਦੇ ਵਿੱਚ ਅਗਰ ਕਿਸੇ ਸਾਡੇ ਮਸੀਹ ਭਾਈਚਾਰੇ ਤੇ ਕੋਈ ਅਟੈਕ ਹੁੰਦਾ ਸੀ, ਕਿਸੇ ਸਾਡੇ ਭੈਣ ਭਰਾ ਨੂੰ ਕੁੱਟਿਆ ਜਾਂਦਾ ਸੀ, ਬਾਈਬਲ ਦੀ ਬੇਅਦਬੀ ਸਾਡੀ ਕੀਤੀ ਜਾਂਦੀ ਸੀ, ਸਾਡੇ ਲੋਕ ਘੰਟੇ ਦੇ ਹਿਸਾਬ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਫਸਰਾਂ ਦੇ ਦਫ਼ਤਰਾਂ ਦੇ ਬਾਹਰ ਬੈਠੇ ਰਹਿੰਦੇ ਸੀ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਸੀ। ਔਰ ਅੱਜ ਪਰਮੇਸ਼ਵਰ ਦੀ ਦਇਆ ਦੇ ਨਾਲ ਮਾਹੌਲ ਬਣ ਚੁੱਕਾ, ਪ੍ਰਭੂ ਦੀ ਕਿਰਪਾ ਦੇ ਨਾਲ। ਅਗਰ ਕਿਤੇ ਵੀ ਮਸੀਹ ਭਾਈਚਾਰੇ ਨਾਲ ਧੱਕਾ ਹੁੰਦਾ ਵਾ, ਕਿਤੇ ਵੀ ਸਾਡੇ ਰੱਬ ਦੇ ਦਾਸ ਨੂੰ ਕਿਸੇ ਨੂੰ ਮਾਰਿਆ ਕੁੱਟਿਆ ਜਾਂਦਾ ਵਾ, ਪ੍ਰਸ਼ਾਸਨ ਕਹਿੰਦਾ ਪਰਚਾ ਦਰਜ ਕਰ ਦਿਓ, ਕਿਤੇ ਗਲੋਬਲ ਵਾਲੇ ਨਾ ਆ ਜਾਣ। ਅੱਜ ਦੀ ਗੱਲ ਹੈ, ਮੈਨੂੰ ਲੂਕਸ ਜੀ ਦੱਸ ਰਹੇ ਨੇ, ਅੰਮ੍ਰਿਤਸਰ ਦੇ ਵਿੱਚ ਸਾਡੀ ਇੱਕ ਭੈਣ ਸੀ ਜੋ ਮਿਰਜ਼ਰੋਮ ਤੋਂ ਆਈ ਸੀ ਔਰ ਇੱਥੇ ਉਹ ਯੂਨੀਵਰਸਿਟੀ ਖਾਲਸਾ ਕਾਲਜ 'ਚ ਪੜ੍ਹਦੀ ਸੀ ਔਰ ਉਹਦਾ ਮਰਡਰ ਕੀਤਾ ਗਿਆ, ਉਹ ਕੁੜੀ ਨੂੰ ਮਾਰ ਦਿੱਤਾ ਗਿਆ ਔਰ ਉਹਦੀ ਲਾਸ਼ ਲਵਾਰਸ ਪਈ ਹੋਈ ਸੀ, ਕੋਈ ਉਹਦਾ ਪੋਸਟਮਾਰਟਮ ਨਹੀਂ ਕਰ ਰਿਹਾ ਸੀ। ਜਦੋਂ ਮੈਨੂੰ ਪਤਾ ਲੱਗਾ, ਲੂਕਸ ਜੀ ਨੇ ਦੱਸਿਆ ਇਹਨਾਂ ਨੂੰ, ਮੈਂ ਕਿਹਾ ਤੁਸੀਂ ਉੱਥੇ ਜਾਓ ਔਰ ਉੱਥੇ ਜਾ ਕੇ ਪ੍ਰਸ਼ਾਸਨ ਨੂੰ ਦੱਸ ਦਿਓ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਦਿਓ, ਇਸ ਭੈਣ ਦਾ ਜੋ ਇਨਸਾਫ ਬਣਦਾ ਪੋਸਟਮਾਰਟਮ ਕਰਕੇ ਲੋਕਾਂ ਦੇ ਪਰਚੇ ਦਰਜ ਕਰ ਦਿਓ ਜਿਹੜੇ ਜਿਨ੍ਹਾਂ ਨੇ ਇਸ ਭੈਣ ਦੇ ਨਾਲ ਧੱਕਾ ਕੀਤਾ ਵਾ।
ਪਹਿਲਾਂ ਤੇ ਉਹ ਇਹਨਾਂ ਨੂੰ ਨਾ ਨੁੱਕਰ ਕਰਦੇ ਸੀ। ਜਦੋਂ ਇਹਨਾਂ ਨੇ ਦੱਸਿਆ ਵੀ ਸਾਡੇ ਪ੍ਰਧਾਨ ਜੀ ਆ ਰਹੇ ਨੇ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਆ ਰਹੀ ਆ, ਉਹਨਾਂ ਨੇ ਫਟ ਦੇਣੀ ਪਰਚਾ ਵੀ ਦਰਜ ਕਰਤਾ ਔਰ ਉਹ ਭੈਣ ਨੂੰ ਇਨਸਾਫ ਵੀ ਦੇ ਦਿੱਤਾ। ਸੋ ਇਹ ਜਿਹੜੀ ਇਹ ਤਾਕਤ ਆ, ਤੁਹਾਡੀ ਸਾਰੀ ਦਿੱਤੀ ਹੋਈ ਤਾਕਤ ਆ। ਪਰਮੇਸ਼ਵਰ ਦੀ ਕਿਰਪਾ ਦੇ ਨਾਲ ਇਹ ਤਾਕਤ ਮਿਲੀ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਵੀ ਇੱਕ ਲੜਕਾ ਸੀ ਜੋ ਇੰਸਟਾਗ੍ਰਾਮ ਤੇ ਆਈਡੀ ਆਪਣੀ ਬਣਾ ਕੇ ਮਸੀਹ ਭਾਈਚਾਰੇ ਦੇ ਬਾਰੇ ਗਲਤ ਬੋਲਦਾ ਸੀ, ਮਸੀਹ ਭਾਈਚਾਰੇ ਨੂੰ ਟਿੱਚ ਸਮਝਦਾ ਸੀ, ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਬੋਲਦਾ ਸੀ। ਅਸੀਂ ਉਹਦੀ ਐਪਲੀਕੇਸ਼ਨ ਅੰਮ੍ਰਿਤਸਰ ਪੁਲਿਸ ਦਿਹਾਤੀ ਨੂੰ ਦਿੱਤੀ। ਹਾਲੇ ਅਸੀਂ ਉਹਨਾਂ ਨੇ ਇੱਕ ਦਿਨ ਐਪਲੀਕੇਸ਼ਨ ਦੇ ਕੇ ਦੂਜੇ ਦਿਨ ਉਹਨਾਂ ਕੋਲ ਜਾਣਾ ਸੀ ਵੀ ਉਸ ਬੰਦੇ ਤੇ ਪਰਚਾ ਦਰਜ ਕਰ ਦਿਓ। ਔਰ ਪਰਮੇਸ਼ਵਰ ਦੀ ਦਇਆ ਦੇਖੋ, ਮਾਨਸਾ ਦੇ ਪ੍ਰਸ਼ਾਸਨ ਨੇ ਬਾਅਦ ਦੇ ਵਿੱਚ ਪਰਚਾ ਦਰਜ ਕੀਤਾ, ਪਹਿਲਾਂ ਉਹਨੂੰ ਫੜ ਲਿਆ। ਸੋ ਅੱਜ ਤੁਹਾਡੇ ਕੋਲ ਇੱਕ ਪਲੇਟਫਾਰਮ ਆ, ਤੁਹਾਨੂੰ ਆਸ ਆ, ਤੁਹਾਡੇ ਕੋਲ ਘਰ ਆ, ਤੁਹਾਡੇ ਕੋਲ ਲੋਕ ਆ ਜਿਹੜੇ ਤੁਹਾਡੇ ਇਨਸਾਫ ਦੇ ਲਈ ਲੜਨ ਲਈ ਤਿਆਰ ਆ ਔਰ ਕਿਸੇ ਵੀ ਤਾਕਤ ਦੇ ਨਾਲ ਪੰਗਾ ਲੈਣ ਨੂੰ ਤਿਆਰ ਆ ਤੁਹਾਡੇ ਲਈ। ਤੁਸੀਂ ਅੱਜ ਅਨਾਥ ਨਹੀਂ ਹੋ। ਪਰਮੇਸ਼ਵਰ ਨੂੰ, ਪ੍ਰਭੂ ਯੀਸ਼ੂ ਮਸੀਹ ਨੂੰ ਜਦੋਂ ਜ਼ਰੂਰਤ ਸੀ, ਉਹਨੇ ਦਾਊਦ ਨੂੰ ਚੁਣਿਆ। ਜਦੋਂ ਜ਼ਰੂਰਤ ਸੀ, ਸੈਮਸਨ ਨੂੰ ਚੁਣਿਆ। ਜਦੋਂ ਜ਼ਰੂਰਤ ਸੀ, ਪ੍ਰਭੂ ਨੇ ਆਪਣੇ ਬਾਰਾਂ ਚੇਲੇ ਚੁਣੇ। ਔਰ ਅੱਜ ਦੇ ਮਾਹੌਲ ਨੂੰ ਦੇਖਦੇ ਪਰਮੇਸ਼ਵਰ ਨੇ ਔਰ ਪਰਮੇਸ਼ਵਰ ਦੇ ਦਾਸ ਨੂੰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਖੜਾ ਕੀਤਾ ਤੁਹਾਡੀ ਸੇਵਾ ਦੇ ਲਈ। ਸੋ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ। ਪੰਜਾਬ ਦੇ ਵਿੱਚ ਜਿਹੜੇ ਸਿੱਖ ਨੇ, ਸਾਡੇ ਵੱਡੇ ਭਰਾ ਨੇ। ਹਿੰਦੂ ਭਾਈਚਾਰੇ ਦੇ ਜਿਹੜੇ ਭਰਾ ਨੇ ਸਾਡੇ, ਉਹਨਾਂ ਨਾਲ ਸਾਡੇ ਵਪਾਰ ਸਾਂਝੇ ਨੇ। ਸਾਡੇ ਅਸੀਂ ਉਹਨਾਂ ਦੇ ਵਿਆਹ ਸ਼ਾਦੀਆਂ ਤੇ ਜਾਂਦੇ, ਉਹ ਸਾਡੇ ਆਉਂਦੇ ਨੇ। ਐਸਸੀ ਭਾਈਚਾਰਾ ਸਾਰਾ ਸਾਡਾ ਆਪਣਾ ਭਾਈਚਾਰਾ ਵਾ। ਸਾਡਾ ਕਿਸੇ ਜਾਤੀ ਦੇ ਨਾਲ, ਕਿਸੇ ਧਰਮ ਦੇ ਨਾਲ ਕੋਈ ਦੁਸ਼ਮਣੀ ਨਹੀਂ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਔਰ ਸਭ ਨੂੰ ਇਹੀ ਗੱਲ ਦੇ ਨਾਲ ਲਗਾਉਂਦੇ ਆ, ਮਗਰ ਸਾਡੀ ਦੁਸ਼ਮਣੀ ਉਹਨਾਂ ਦੇ ਨਾਲ ਆ। ਅਸੀਂ ਉਹਨਾਂ ਲੋਕਾਂ ਦਾ ਵਿਰੋਧ ਕਰਦੇ ਆ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੀ ਬੇਅਦਬੀ ਕਰਦੇ ਨੇ, ਜਿਹੜੀਆਂ ਸਾਡੇ ਬਾਈਬਲ ਦੀ ਬੇਅਦਬੀ ਕਰਦੇ ਨੇ, ਜਿਹੜੇ ਸਾਡੇ ਰੱਬ ਦੇ ਦਾਸਾਂ ਨੂੰ ਮਾਰਦੇ ਨੇ, ਕੁੱਟਦੇ ਨੇ। ਅਸੀਂ ਉਹਨਾਂ ਦੇ ਨਾਲ ਤਿਆਰ ਆ ਔਰ ਸਾਡੇ ਉਹਨਾਂ ਦੇ ਨਾਲ ਲੋਹਾ ਲੈਣ ਲਈ ਅਸੀਂ ਤਿਆਰ ਆ। ਉਹਨਾਂ ਦੇ ਨਾਲ ਸਾਡੀ ਦੁਸ਼ਮਣੀ ਆ। ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਕਿ ਕੋਈ ਸਾਡੇ ਮਸੀਹ ਭਾਈਚਾਰੇ ਨੂੰ ਢਾਹ ਲਾ ਸਕੇ। ਅਸੀਂ ਹਰ ਉਸ ਭੈਣ ਦੇ ਨਾਲ ਖੜੇ ਆ ਜਿਹਦੇ ਨਾਲ ਅਨਿਆਏ ਹੋਏਗਾ, ਹਰ ਉਸ ਭਰਾ ਦੇ ਨਾਲ ਖੜੇ ਆ, ਉਸ ਮਾਂ ਦੇ ਨਾਲ ਖੜੇ ਆ ਜਿਹਦੇ ਪੁੱਤ ਨੂੰ ਨਸ਼ਾ ਲਗਾਇਆ ਗਿਆ, ਹਰ ਉਸ ਭੈਣ ਦੇ ਨਾਲ ਖੜੇ ਆ ਜਿਹਦੇ ਸੁਹਾਗ ਨੂੰ ਨਸ਼ੇ ਦੇ ਨਾਲ ਉਜਾੜਿਆ ਗਿਆ। ਜਿਹੜੇ ਸਮਾਜ 'ਚ ਗੰਦੇ ਕੰਮ ਕਰਦੇ ਨੇ, ਸਮਾਜ ਵਿਰੋਧੀ ਤਾਕਤਾਂ ਵਾ, ਸਾਡੀ ਦੁਸ਼ਮਣੀ ਉਹਨਾਂ ਦੇ ਨਾਲ ਆ। ਸੋ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਵੀ ਮਸੀਹ ਭਾਈਚਾਰੇ ਦੇ ਲਈ, ਆਪਣੇ ਲੋਕਾਂ ਦੇ ਲਈ ਅਸੀਂ ਤਤਪਰ ਤਤ ਤਿਆਰ ਹਾਂ ਕੰਮ ਕਰਨ ਦੇ ਲਈ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ, ਤੁਹਾਨੂੰ ਡਰਨ ਦੀ ਲੋੜ ਨਹੀਂ ਆ। ਪਰਮੇਸ਼ਵਰ ਨੇ ਉਹ ਲੋਕ ਤੁਹਾਨੂੰ ਦਿੱਤੇ ਨੇ ਜਿਹੜੇ ਤੁਹਾਡੇ ਲਈ ਲੜਨ ਲਈ, ਖੜਨ ਲਈ ਤਿਆਰ ਆ। ਸੋ ਮੈਂ ਅੱਜ ਧੰਨਵਾਦ ਕਰਦਾ ਪਾਸਟਰ ਮੋਜ਼ਸ ਜੀ ਦਾ ਕਿ ਬੜੇ ਦਿਨ ਪਹਿਲਾਂ ਵੀ ਮੈਨੂੰ ਬੁਲਾ ਰਹੇ ਸੀ, ਪਰ ਮੈਂ ਰੂਹਾਨ ਕੁਛ ਇੰਨਾ ਜ਼ਿਆਦਾ ਬਿਜ਼ੀ ਹੋ ਚੁੱਕਾ। ਅੱਜ ਸਵੇਰ ਦਾ ਮੈਂ ਲੁਧਿਆਣੇ ਸਾਂ, ਉਸ ਤੋਂ ਬਾਅਦ ਮਲੇਰਕੋਟਲੇ ਔਰ ਸ਼ਾਮ ਦੀ ਮੀਟਿੰਗ ਇੱਥੇ ਸੀ। ਮੈਂ ਚਾਰ ਘੰਟੇ ਦਾ ਸਫ਼ਰ ਕਰਕੇ ਆ ਰਿਹਾ ਵਾਂ। ਔਰ ਮੈਨੂੰ ਜਦੋਂ ਪਤਾ ਲੱਗਾ ਮੇਰੇ ਭੈਣ ਭਰਾ ਮੇਰਾ ਵੇਟ ਕਰ ਰਹੇ ਨੇ, ਮੈਨੂੰ ਲੱਗ ਰਿਹਾ ਸੀ, ਮੈਂ ਦਿਲ 'ਚ ਇਹ ਗੱਲ ਕਹਿ ਰਿਹਾ ਸਾਂ ਵੀ ਮੈਂ ਜਲਦੀ ਜਲਦੀ ਤੁਹਾਡੇ ਤੋਂ ਪਹੁੰਚ ਜਾਵਾਂ, ਜੋ ਪਰਮੇਸ਼ਵਰ ਨੇ ਮੈਨੂੰ ਮੈਸੇਜ ਤੁਹਾਡੇ ਲਈ ਦਿੱਤਾ ਮੈਂ ਤੁਹਾਨੂੰ ਸੁਣਾ ਦਿਆਂ। ਪਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਪ੍ਰਭੂ ਮੈਨੂੰ ਇੱਥੇ ਲੈ ਕੇ ਆਏ ਔਰ ਸਾਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਮੈਂ ਧੰਨਵਾਦ ਕਰਦਾ। ਸਾਡੇ ਜਨਰਲ ਸੈਕਟਰੀ ਸਾਹਿਬ ਲੂਕਸ ਮਸੀਹ ਜੀ, ਚੇਤਨ ਜੀ, ਸੂਰਜ ਜੀ, ਸਾਹਿਲ ਜੀ, ਰੋਹਿਤ ਮਲਿਕ ਜੀ, ਦੀਪਕ ਲੋਪਾ ਜੀ, ਸਾਡੇ ਬਟਾਲਾ ਚਰਚ ਦੇ ਪ੍ਰਧਾਨ ਰਮਨ ਜੀ, ਪਾਸਟਰ ਸਟੀਫਨ ਜੀ, ਡਾਕਟਰ ਰਜੇਸ਼ ਜੀ ਔਰ ਜਿੰਨੇ ਵੀ ਸਾਰੇ ਭਰਾ ਮੇਰੇ ਇੱਥੇ ਖੜੇ ਨੇ, ਅਗਰ ਮੈਂ ਕਿਸੇ ਦਾ ਨਾਮ ਨਹੀਂ ਲੈ ਸਕਿਆ, ਮੈਨੂੰ ਮਾਫ ਕਰਿਓ। ਅਗਰ ਨਾਮ ਲੈਣ ਤੇ ਲੱਗ ਪਿਆ ਤੇ ਬਹੁਤ ਸਾਰੇ ਮੇਰੇ ਭਰਾ ਥੱਲੇ ਸੁਨੀਲ ਜੀ ਬੈਠੇ ਨੇ। ਸੋ ਮੇਰੇ ਭੈਣਾਂ ਤੇ ਭਰਾਵੋ, ਤੁਹਾਨੂੰ ਡਰਨ ਦੀ ਲੋੜ ਨਹੀਂ ਆ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੁਹਾਡੀ ਸੇਵਾ ਦੇ ਲਈ ਹਰ ਵਾਰ ਦਿਨ ਰਾਤ ਅਸੀਂ ਖੜੇ ਹਾਂ, ਤਿਆਰ ਹਾਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਸ਼ਮਾ ਮੰਗਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ। ਧੰਨਵਾਦ।